ਜੀ ਵੀਰ ਜੀ, ਭੈਣ ਜੀ ਹੋਣਾਂ ਨੂੰ ਪਿੰਡ ਦੇ ਲੋਕਾਂ ਸਰਪੰਚ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਜੀ ਸਰ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਮੈਂ ਸੁਰਿੰਦਰ ਸਿੰਘ, ਪਿੰਡ ਰਾਊਵਾਲ, ਵਾਈਫ ਮੇਰੀ ਸੁਮਨ ਦੇਵੀ ਸਰਪੰਚ, ਜੋ ਪਿੰਡ ਦੇ ਲੋਕਾਂ ਨੇ ਚੁਣੀ ਹੋਈ ਆ। ਅਸੀਂ ਪਿੰਡ ਦਾ ਵਿਕਾਸ ਕਰਾਂਗੇ ਤੇ ਲੋਕਾਂ ਦਾ ਬਹੁਤ ਧੰਨਵਾਦ ਕਰਨਾ ਜਿਹਨਾਂ ਨੇ ਸਰਪੰਚ ਚੁਣਿਆ।
ਜੀ। ਸਰ, ਨੌਜਵਾਨਾਂ ਦਾ ਵੀ ਇਲੈਕਸ਼ਨ 'ਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਪਲੇਟਫਾਰਮ ਨਵੀਂ ਪੰਚਾਇਤ ਬਣਿਆ ਵੱਲੋਂ ਇਹੋ ਹੀ ਆ ਵੀ ਅਸੀਂ ਨਸ਼ਿਆਂ ਤੋਂ ਉਹਨਾਂ ਨੂੰ ਦੂਰ ਕਰਾਂਗੇ ਤੇ ਪਿੰਡ ਵਿੱਚ ਕੋਈ ਵੀ ਜਿਮ ਦਾ ਪ੍ਰਬੰਧ ਕਰਾ ਕੇ ਦੇਵਾਂਗੇ, ਖੇਡਾਂ ਦਾ ਸਮਾਨ ਲਿਆ ਕੇ ਦੇਵਾਂਗੇ ਤਾਂ ਕਿ ਵੱਧ ਤੋਂ ਵੱਧ ਬੱਚੇ ਖੇਡਾਂ ਵਿੱਚ ਤੇ ਜਿਮ ਵੱਲ ਧਿਆਨ ਦੇਣ ਤਾਂ ਆਪਣਾ ਸਰੀਰ ਦਾ ਖਿਆਲ ਰੱਖਣ।
ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਪਏ ਸੀ ਜੋ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਪੂਰੇ ਕਰਾਏ ਜਾਣੇ?
ਉਹ ਤੇ ਪਿੰਡ 'ਚ ਕੰਮ ਕਾਫੀ ਪੈਂਡਿੰਗ ਪਏ ਹੋਏ ਨੇ, ਜਿਵੇਂ ਕਿ ਸਾਡੇ ਪਿੰਡ ਦੇ ਵਿੱਚ ਕਬਰਸਤਾਨ ਅਜੇ ਤੱਕ ਨਹੀਂ ਬਣਿਆ, ਉਹਦੇ ਬਾਰੇ ਵੀ ਅਸੀਂ ਸਰਕਾਰ ਅੱਗੇ ਅਪੀਲ ਕਰਾਂਗੇ ਕਿ ਉਹ ਕਬਰਸਤਾਨ ਬਣਾਇਆ ਜਾਏ। ਪਿੰਡ ਦੇ ਵਿੱਚ ਲਾਈਟਾਂ, ਸੋਲਰ ਲਾਈਟਾਂ ਨਹੀਂ ਲੱਗੀਆਂ, ਲੱਗੀਆਂ ਪਰ ਕੁਛ ਲੱਗੀਆਂ, ਖਰਾਬ ਹੋ ਗਈਆਂ ਤੇ ਅਸੀਂ ਨਵੀਂ ਦੇ ਅਪੀਲ ਕਰਨੇ ਵੀ ਲੱਗਣ। ਜੀ। ਤੇ ਜਾਂ ਸਾਡੇ ਪਿੰਡ 'ਚ ਕੋਈ ਜਿੱਦਾਂ ਸਟੇਡੀਅਮ ਆ, ਸਟੇਡੀਅਮ ਪੂਰੀ ਤਰ੍ਹਾਂ 'ਚ ਤਿਆਰ ਨਹੀਂ, ਜਾਂ ਉਹਦੇ ਵਿੱਚ ਅਸੀਂ ਪਾਰਕ ਬਣਾਉਣਾ ਚਾਹੁੰਦੇ ਹਾਂ ਲੋਕਾਂ ਦੀ ਸੈਰ ਕਰਨ ਵਾਸਤੇ। ਇੱਦਾਂ ਦੇ ਉਪਰਾਲੇ ਨੇ। ਡਿਸਪੈਂਸਰੀ ਸਾਡੇ ਪਿੰਡ 'ਚ ਨਹੀਂ ਗਾ, ਜੰਜ ਘਰ ਬਣਿਆ ਹੋਇਆ, ਕਾਫੀ ਪੁਰਾਣਾ ਬਣਿਆ ਹੋਇਆ, ਨਵਾਂ ਬਣਾਉਣਾ ਚਾਹੁੰਦੇ ਹਾਂ। ਕਾਫੀ ਕੰਮ ਸਾਡੇ ਪੈਂਡਿੰਗ ਪਏ ਹੋਏ ਨੇ, ਜੇ ਸਰਕਾਰ ਸਾਡੀ ਮਦਦ ਕਰੇਗੀ ਤੇ ਅਸੀਂ ਜ਼ਰੂਰ ਬਣਾਵਾਂਗੇ।
ਨਵੀਨੀਕਰਨ ਦੀ ਲੋੜ ਹੈਗੀ। ਨਵੀਨੀਕਰਨ ਦੀ ਲੋੜ ਆ। ਉਹ ਵੀਰ ਜੀ, ਰਾਸ਼ਨ ਕਾਰਡ ਦੀ ਸਮੱਸਿਆ ਵੀ ਕਿਤੇ ਨਾ ਕਿਤੇ ਪਿੰਡਾਂ 'ਚ ਹੁੰਦੀ ਆ, ਕਿ ਤੁਹਾਡੇ ਪਿੰਡ 'ਚ ਵੀ ਜਿਹੜੇ ਯੋਗ ਲੋਕ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਜਾਂ ਨਵੇਂ ਬਣਨ ਵਾਲੇ, ਕਿਵੇਂ ਦੇਖਦੇ ਹੋ?
ਨਹੀਂ, ਜਦ ਕਿ ਇਹ ਚੀਜ਼ ਦੇਖਣ ਨੂੰ ਆਈ ਆ ਵੀ ਰਾਸ਼ਨ ਕਾਰਡ ਤਕਰੀਬਨ ਹੀ ਪਿੰਡ 'ਚ ਦਿੱਤਾ ਜਾਂਦਾ ਵਾ ਤੇ ਮਿਲੇ ਵੀ ਕਰਦਾ ਲੋਕਾਂ ਨੂੰ। ਜਿਹੜੇ ਕਿ ਨਵੇਂ ਬੱਚਿਆਂ ਦੇ ਨਾਂ ਚੜ੍ਹਨੇ ਆ, ਉਹ ਪੈਂਡਿੰਗ ਪਏ ਦੇ ਆ। ਉਹ ਜਦੋਂ ਵੀ ਸਾਈਟ ਖੁੱਲ੍ਹੇਗੀ ਤੇ ਡਿਪੂ ਵਾਲੇ ਨਾਲ ਗੱਲ ਹੋ ਚੁੱਕੀ, ਉਹ ਕਹਿੰਦਾ ਵੀ ਮੈਂ ਨਾਂ ਚਾੜ੍ਹਦਾ।
ਜੀ। ਇਹ ਪਿੰਡਾਂ ਦੇ ਵਿੱਚ ਕਈ ਵਾਰੀ ਝਗੜੇ ਇੰਨੇ ਕੁ ਵੱਧ ਜਾਂਦੇ ਨੇ ਕਿ ਲੋਕਾਂ ਨੂੰ ਥਾਣੇ ਕਚਹਿਰੀਆਂ ਦੇ ਧੱਕੇ ਖਾਣੇ ਪੈਂਦੇ ਆ, ਸੋ ਉਹਨਾਂ ਦਾ ਪੈਸਾ ਵੀ ਬਰਬਾਦ ਹੁੰਦਾ ਤੇ ਸਮਾਂ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਆ, ਕਿਵੇਂ ਉਪਰਾਲਾ ਕੀਤਾ ਜਾਊਗਾ ਤੁਹਾਡੇ ਵੱਲੋਂ?
ਨਹੀਂ, ਕੋਸ਼ਿਸ਼ ਤੇ ਆਪਣੀ ਸਰਪੰਚ ਜਦੋਂ ਦੇ ਬਣੇ ਆਪਣੇ ਪਿੰਡ 'ਚ ਅਜੇ ਤੱਕ ਪੁਲਿਸ ਅਸੀਂ ਆਉਣ ਨਹੀਂ ਦਿੱਤੀ। ਜਿਹੜਾ ਵੀ ਕੰਮ ਨਿਬੇੜਿਆ ਅਸੀਂ ਆਪਣੇ ਮੈਂਬਰ ਨੂੰ ਨਾਲ ਲੈ ਕੇ ਉਹਨਾਂ ਦੇ ਘਰ ਹੀ ਬੈਠ ਕੇ ਕੰਮ ਮੁਕਾ ਕੇ ਆਏ ਹਾਂ ਵੀ ਤੁਸੀਂ ਜੇ ਥਾਣੇ ਜਾਂਦੇ ਤਦ ਵੀ ਫੈਸਲਾ ਸਰਪੰਚ ਹੀ ਮੁਕਾਉਂਦਾ ਵਾ, ਉੱਥੇ ਵੀ ਜਿਹੜਾ ਥਾਣੇ ਦਾ ਫੈਸਲਾ ਨਹੀਂ ਮੁਕਾ ਸਕਦਾ। ਇਸ ਕਰਕੇ ਅਸੀਂ ਆਪਣੇ ਪਿੰਡ ਵਿੱਚ ਵੱਧ ਤੋਂ ਵੱਧ ਸੋਚਿਆ ਕਿ ਆਪਣੇ ਪਿੰਡ ਹੀ ਫੈਸਲੇ ਮੁਕਾਉਣੇ। ਅਜੇ ਤੱਕ ਸਾਡੇ ਪਿੰਡ 'ਚ ਜੋ ਅਸੀਂ ਸਰਪੰਚ ਲਈ ਆ, ਪੁਲਿਸ ਇੱਥੇ ਨਹੀਂ ਹੈ।
ਜੀ ਵੀਰ ਜੀ, ਸੈਂਟਰ ਗੌਰਮੈਂਟ ਜਾਂ ਪੰਜਾਬ ਗੌਰਮੈਂਟ ਸੁੱਖ ਸਹੂਲਤਾਂ ਪਿੰਡ ਦੇ ਵਿੱਚ ਗਰੀਬ ਲੋਕਾਂ ਵਾਸਤੇ ਆਉਂਦੀਆਂ ਨੇ, ਸੋ ਪਿੰਡ 'ਚ ਕਿਤੇ ਨਾ ਕਿਤੇ ਧੜੇਬੰਦੀ ਹੋਣ ਕਰਕੇ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀਆਂ, ਸੋ ਕਿਵੇਂ ਉਪਰਾਲਾ ਕੀਤਾ ਜਾਏਗਾ ਤੁਹਾਡੇ ਵੱਲੋਂ?
ਦੇਖੋ ਜੀ, ਇੱਕ ਉਪਰਾਲਾ ਜਿਹੜਾ ਹੁਣ ਸਰਕਾਰ ਨੇ ਕੱਢਿਆ ਵੀ ਘਰ ਘਰ ਜਾ ਕੇ ਕੱਚੇ ਕੋਠਿਆਂ ਬਾਰੇ, ਮਕਾਨਾਂ ਬਾਰੇ ਦੇਖੋ, ਕਿਹਦਾ ਮਕਾਨ ਕੱਚਾ, ਕਿਹਦਾ ਨਹੀਂ। ਉਹਨੂੰ ਇੰਨਾ ਮੱਦੇਨਜ਼ਰ ਰੱਖਿਆ ਵੀ ਅਸੀਂ ਕੋਈ ਪਾਰਟੀ ਨਹੀਂ ਵੇਖੀ, ਕਿਹਨੇ ਸਾਨੂੰ ਵੋਟ ਪਾਈ ਜਾਂ ਨਹੀਂ ਪਾਈ, ਅਸੀਂ ਉਹਦੇ ਵੀ ਘਰ ਜਾ ਕੇ ਉਹਦੀ ਕੱਚੇ ਕੋਠਿਆਂ ਦੀ ਗ੍ਰਾਂਟ ਖਿੱਚ ਕੇ ਆਨਲਾਈਨ ਤੇ ਚਾੜ੍ਹ ਦਿੱਤੀ।
ਜੀ ਸਰ, ਐਜੂਕੇਸ਼ਨ ਦੀ ਗੱਲ ਕਰੀਏ, ਐਜੂਕੇਸ਼ਨ ਲੈ ਕੇ ਕਿਵੇਂ ਦੇ ਹੋ? ਤੁਹਾਡਾ ਸਕੂਲ ਕਿੰਨਵੀਂ ਤੱਕ ਆ? ਕੀ ਲੱਗਦਾ ਤੁਹਾਨੂੰ ਇੱਥੇ ਸਟਾਫ ਦੀ ਕਮੀ ਆ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਆ?
ਨਹੀਂ ਸਰ, ਅਪਗ੍ਰੇਡ ਤੇ ਹੁਣ ਨਹੀਂ ਹੋ ਸਕਦਾ, ਇਹ ਪਹਿਲਾਂ ਹੋ ਸਕਦਾ ਸੀ। ਹੁਣ ਇੱਕ ਨਾ ਸਾਡੇ ਲਾਗੇ ਕਿਲੋਮੀਟਰ ਤੇ ਇੱਕ ਮਿਡਲ ਸਕੂਲ ਬਣ ਗਿਆ ਵਾ, ਜਦ ਕਿ ਇਹ ਹੁਣ ਪ੍ਰਾਇਮਰੀ ਸਕੂਲ ਹੀ ਰਹਿ ਸਕਣਾ ਵਾ ਤੇ ਇੱਥੇ ਮਤਲਬ ਪ੍ਰੋਪਰ ਹੀ ਅਧਿਆਪਕ ਪਏ ਨੇ।
ਜੀ। ਸਰ, ਅਸੀਂ ਦੇਖਿਆ ਕਈ ਵਾਰੀ ਪਿੰਡਾਂ ਦੇ ਵਿੱਚ ਸੋਹਣੀ ਦਿੱਖ ਹੁੰਦੀ ਆ, ਫੁੱਲ ਬੂਟੇ ਲੱਗੇ ਹੁੰਦੇ ਆ, ਲਾਈਟਾਂ ਲੱਗੀਆਂ ਹੁੰਦੀਆਂ, ਸੁੱਖ ਸਹੂਲਤਾਂ ਹਰ ਤਰ੍ਹਾਂ ਦੀਆਂ ਹੁੰਦੀਆਂ ਨੇ। ਕੀ ਤੁਹਾਡੇ ਪਿੰਡ ਦੇ ਵਿੱਚ ਕੋਈ ਇੱਦਾਂ ਦੀ ਹੈਗੀ ਚੀਜ਼?
ਨਹੀਂ, ਅਜੇ ਤੱਕ ਤੇ ਕੋਈ ਨਹੀਂ, ਉਪਰਾਲਾ ਕੀਤਾ ਜਾਏਗਾ। ਹੁਣ ਅਸੀਂ ਲਾਈਟਾਂ ਬਾਰੇ ਵੀ ਦੱਸਣ ਡਏ ਹਾਂ। ਅੱਗੇ ਸੜਕਾਂ ਨੂੰ, ਜੇ ਲੰਮੀ ਸੜਕ ਜਾਂਦੀ ਹੈ ਸਾਡੇ ਪਿੰਡ ਤੋਂ ਮੋੜ ਤੱਕ, ਇੱਥੇ ਬੂਟੇ ਲਗਾਵਾਂਗੇ, ਚੰਗੇ ਬੂਟੇ ਜਿਹੜੇ ਛਾਂ ਵੀ ਦੇਣ ਤੇ ਸੋਹਣੇ ਵੀ ਲੱਗਣ।
ਕਿਹੜਾ ਮੇਜਰ ਕੰਮ ਆ ਹੁਣ ਜਿਹੜਾ ਪਹਿਲ ਦੇ ਆਧਾਰ ਤੇ ਤੁਹਾਡੇ ਵੱਲੋਂ ਕਰਵਾਇਆ ਜਾਣਾ?
ਪਹਿਲ ਦੇ ਆਧਾਰ ਤੇ ਸਭ ਤੋਂ ਪਹਿਲਾਂ ਕਬਰਸਤਾਨ ਪਾਇਆ ਹੋਇਆ ਤੇ ਉਸ ਤੋਂ ਬਾਅਦ ਦੂਜੇ ਨੰਬਰ ਤੇ ਨਾਲਾ। ਪਿੰਡ ਦੇ ਬਾਹਰ ਬਾਹਰ ਨਾਲਾ ਬਹੁਤ ਖਰਾਬ ਹੋ ਚੁੱਕਾ ਵਾ, ਜਦਕਿ ਪਹਿਲੇ ਸਮੇਂ ਤੋਂ ਬਣੇ ਦਾ ਵਾ, ਕਾਫੀ ਟੁੱਟ ਚੁੱਕਾ ਵਾ, ਲੋਕਾਂ ਨੂੰ ਲੰਘਣ ਦੀ ਬਹੁਤ ਦਿੱਕਤ ਆਉਂਦੀ ਆ। ਤੇ ਅਸੀਂ ਸਭ ਤੋਂ ਪਹਿਲਾਂ ਅਪੀਲ ਆ ਕਿ ਸਾਡਾ ਜਿਹੜਾ ਨਾਲਾ ਵਾ ਇਹ ਬਣ ਜਾਵੇ।
ਸਰ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਪਿੰਡ ਵਿੱਚ ਨਹੀਂ ਮਿਲਦਾ, ਸੋ ਨਜਾਇਜ਼ ਨਾਂ ਪਾਏ ਜਾਂਦੇ, ਤੁਸੀਂ ਆਮ ਸੁਣਿਆ। ਸੋ ਕਿਵੇਂ ਉਪਰਾਲਾ ਤੁਹਾਡੀ ਅਗਵਾਈ 'ਤੇ ਕੀਤਾ ਜਾਵੇਗਾ?
ਨਹੀਂ, ਜਿਹੜੀ ਮਨਰੇਗਾ ਨਾ, ਮਨਰੇਗਾ ਇੱਕ ਐਸੀ ਸਰਕਾਰ ਨੇ ਮੁਹਿੰਮ ਚਲਾਈ ਆ, ਉਹਦੇ ਵਿੱਚ ਆਮ ਤੌਰ ਤੇ ਸਰਪੰਚ ਨੂੰ ਬਦਨਾਮ ਕੀਤਾ ਜਾਂਦਾ। ਉਹ ਕਿਉਂ ਕੀਤਾ ਜਾਂਦਾ ਵੀ ਜੇਕਰ ਉਹ ਮਿੱਟੀ ਪਾਉਂਦਾ, ਕੁਛ ਵੀ ਪਾਉਂਦਾ, ਉਹ ਲੇਬਰ ਦੇ ਖਾਤੇ 'ਚ ਪੈਸੇ ਪਾ ਕੇ ਉਹਨਾਂ ਕੋਲ ਲੈ ਕੇ ਤੇ ਫਿਰ ਮਿੱਟੀ ਪੈਂਦੀ ਹੈ। ਜਦ ਕਿ ਸਰਕਾਰ ਇਹ ਉਪਰਾਲਾ ਕਿਉਂ ਨਹੀਂ ਕਰਦੀ ਵੀ ਸਿੱਧੇ ਤੌਰ ਤੇ ਹੀ ਮਿੱਟੀ ਵਾਲਿਆਂ ਨੂੰ ਪੈਸੇ ਦਿੱਤੇ ਜਾਣ ਤੇ ਸਰਪੰਚ ਵਿੱਚ ਬੁਰਾ ਨਾ ਬਣੇ ਤੇ ਕਿਸੇ ਦਾ ਜਿਹੜਾ ਰੁਜ਼ਗਾਰ ਆ ਉਹ ਚੱਲਦਾ ਰਹੇ।
ਜੀ। ਸੋ ਪਿੰਡ ਦੇ ਲੋਕਾਂ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਮੈਸੇਜ ਪਿੰਡ ਵਾਲਿਆਂ ਨੂੰ ਦੇਣਾ ਚਾਹੋਗੇ?
ਨਹੀਂ, ਮੇਰਾ ਇੱਕੋ ਮੈਸੇਜ ਪਿੰਡ ਵਾਲਿਆਂ ਵਾਸਤੇ, ਆਪਣੇ ਰਾਊਵਾਲ ਵਾਲੇ ਪੰਚਾਇਤ ਨੂੰ ਇੱਕੋ ਫੈਨ ਦਿੰਦੇ ਆਂ ਅਸੀਂ ਕਿ ਅਮਨ ਸ਼ਾਂਤੀ ਨਾਲ ਰਹਿਣਾ ਵਾ, ਭਾਈਚਾਰੇ ਬਣਾ ਕੇ ਰੱਖਣਾ ਵਾ। ਅਸੀਂ ਜਿਹੜੀ ਪਾਰਟੀ ਬਾਜ਼ੀ ਦੇ ਵਿੱਚ ਪਏ ਹੋਏ ਆ, ਇਹਨੂੰ ਛੱਡੀਏ ਤੇ ਸਾਂਝੇ ਤੌਰ ਤੇ ਪਿੰਡ ਦਾ ਵਿਕਾਸ ਕਰੀਏ।